ਪੰਜਾਬ ਅੰਦਰ ਪੰਚਾਇਤੀ ਚੋਣਾਂ ਦਾ ਵਿਗਲ ਪੂਰੀ ਤਰ੍ਹਾਂ ਵੱਜ ਚੁੱਕਿਆ ਹੈ। ਜ਼ਿਲ੍ਹਾ ਬਰਨਾਲਾ ਦੇ ਵਿਧਾਨ ਸਭਾ ਹਲਕਾ ਭਦੌੜ ਦੇ ਸਭ ਤੋਂ ਵੱਡੇ ਤੇ ਅਗਾਂਹਵਧੂ ਪਿੰਡ ਪੱਖੋ ਕਲਾਂ, ਜੋ ਔਰਤ ਜਨਰਲ ਲਈ ਰਾਖਵੀਂ ਸੀਟ ਹੈ, ਇਸ ਤੋਂ ਸਰਪੰਚੀ ਦੀ ਚੋਣ ਲੜਨ ਜਾ ਰਹੇ ਨੇ ਸ਼੍ਰੀਮਤੀ ਰਾਜਕਰਨੀ ਧਰਮਪਤਨੀ ਸਰਦਾਰ ਸ਼੍ਰੀ ਮਹਿੰਦਰਪਾਲ ਸ਼ਰਮਾ ਜੀ, ਸੀਨੀਅਰ ਕਾਂਗਰਸੀ ਆਗੂ, ਜਿਨ੍ਹਾਂ ਨੇ ਪਿਛਲੇ ਸਮੇਂ ਵੀ ਇੱਥੋਂ ਸਰਪੰਚੀ 5 ਸਾਲ ਲਈ ਉਸ ਸਮਿਆਂ ਦੌਰਾਨ ਜਿੱਤੀ ਸੀ ਜਦ ਸ਼੍ਰੋਮਣੀ ਅਕਾਲੀ ਦਲ ਭਾਜਪਾ ਦਾ ਪੰਜਾਬ ਅੰਦਰ ਪੂਰੀ ਤਰ੍ਹਾਂ ਰਾਜ ਸੀ ਤੇ ਪੂਰੀ ਤਰ੍ਹਾਂ ਉਹ ਸੱਤਾ ਤੇ ਕਾਬਜ਼ ਸੀ। ਅੱਜ ਗੱਲ ਕਰਨ ਜਾ ਰਹੇ ਹਾਂ ਮਹਿੰਦਰਪਾਲ ਸ਼ਰਮਾ ਜੀ ਨਾਲ ਤੇ ਉਹਨਾਂ ਦੀ ਧਰਮ ਪਤਨੀ ਨਾਲ। ਕਿਹੋ ਜਿਹਾ ਰੁਝਾਨ ਮਿਲ ਰਿਹਾ ਜੀ ਵੋਟਰਾਂ ਦਾ ਤੁਹਾਨੂੰ?
ਮੈਂ 2008 ਤੋਂ 2013 ਤੱਕ ਮੇਰੀ ਪਤਨੀ ਸ਼੍ਰੀਮਤੀ ਰਾਜਕਰਨੀ ਸਰਪੰਚ ਰਹੇ ਨੇ, ਜਦੋਂ ਕਿ ਅਕਾਲੀ ਦਲ ਦੀ ਸਰਕਾਰ ਸੀ। ਉਸ ਸਮੇਂ ਵੀ ਅਸੀਂ ਯਤਨ ਸਿਰ ਤੋਂ ਯਤਨ ਕਰਕੇ ਪਿੰਡ ਦਾ ਜਿਹੜਾ ਵਿਕਾਸ ਕੀਤਾ, ਜਿਹਦੇ ਵਿੱਚ ਪ੍ਰਾਇਮਰੀ ਸਕੂਲ, ਵਾਟਰ ਸਪਲਾਈ, ਦਾਣਾ ਮੰਡੀ ਅਤੇ ਸ਼ਹੀਦ ਰਣਜੀਤ ਸਿੰਘ ਦਾ ਪਾਰਕ, ਲਾਇਬ੍ਰੇਰੀ, ਪਰਿਵਾਰਖਾਨਾ, ਅਜਿਹੇ ਕੰਮ ਕੀਤੇ ਜਿਹੜੇ ਅੱਜ ਵੀ ਲੋਕਾਂ ਦੇ ਸਾਹਮਣੇ ਨੇ, ਜਿਸ ਕਰਕੇ ਸਾਨੂੰ ਪਿੰਡ ਵਿੱਚੋਂ ਪੂਰਨ ਸਹਿਯੋਗ ਮਿਲਿਆ। ਲੋਕ ਸਾਥੋਂ ਅੱਗੇ ਵਾਸਤੇ ਵੀ ਆਸਵੰਦ ਨੇ ਵੀ ਇਹ ਪਿੰਡ ਦਾ ਵਿਕਾਸ ਕਰਨਗੇ। ਅਸੀਂ ਨਿਰਪੱਖ ਤੌਰ 'ਤੇ ਪਿੰਡ ਦਾ ਵਿਕਾਸ ਕਰਾਂਗੇ। ਅੱਗੇ ਵਾਸਤੇ ਅਸੀਂ ਗਰੀਬ ਲੋਕਾਂ ਵਾਸਤੇ ਕਮਿਊਨਿਟੀ ਹਾਲ, ਜਿਸ ਵਿੱਚ ਉਹ ਆਪਣਾ ਵਿਆਹ ਸ਼ਾਦੀ ਦਾ ਪ੍ਰੋਗਰਾਮ ਜੋ ਵੀ ਉਹਨਾਂ ਨੂੰ ਵੀ ਕਰ ਸਕਦੇ ਨੇ, ਅਤੇ ਪਿੰਡ ਵਾਸਤੇ ਸਕੂਲ ਦੇ ਜਿਹੜੇ ਹੋਰ ਮੰਨ ਲਓ ਰਹਿੰਦੇ ਕੰਮ ਨੇ, ਉਹਨਾਂ ਨੂੰ ਪੂਰੇ ਕਰਾਂਗੇ। ਜਿੱਥੇ ਗਰੀਬ ਲੋਕਾਂ ਦੇ ਬੱਚੇ ਪੜ੍ਹਦੇ ਨੇ, ਅਸੀਂ ਉਹਨਾਂ ਵੱਲ ਪੂਰਨ ਮੰਨ ਲਓ ਵੀ ਧਿਆਨ ਦੇਵਾਂਗੇ। ਪਿੰਡ ਦੇ ਜਿਹੜੇ ਹੋਰ ਵੀ ਬਾਕੀ ਕੰਮ ਰਹਿੰਦੇ ਨੇ, ਉਹਨਾਂ ਨੂੰ ਅਸੀਂ ਮੁਕੰਮਲ ਕਰਕੇ ਪਿੰਡ ਨੂੰ ਇੱਕ ਸਮਰਾਟ ਪਿੰਡ ਦੇ ਤੌਰ 'ਤੇ ਦੇਖਣਾ ਚਾਹੁੰਦੇ ਹਾਂ ਜੀ।
ਭਾਵੇਂ ਇਹ ਚੋਣਾਂ ਭਾਈਚਾਰਕ ਚੋਣਾਂ ਹੀ ਵਜੋਂ ਜਾਣੀਆਂ ਜਾਂਦੀਆਂ ਹਨ, ਕਿਉਂਕਿ ਬਿਨਾਂ ਚੋਣ ਨਿਸ਼ਾਨ ਤੋਂ ਲੜੀਆਂ ਜਾਂਦੀਆਂ, ਸਿਆਸੀ ਚੋਣ ਨਿਸ਼ਾਨ ਤੋਂ, ਤੇ ਤੁਸੀਂ ਕਿਹੜੀ ਪਾਰਟੀ ਵੱਲੋਂ ਬਿਲੋਂਗ ਕਰਦੇ ਹੋ?
ਅਸੀਂ ਮੁੱਢ ਤੋਂ ਕਾਂਗਰਸੀ ਹਾਂ ਜੀ। ਸਾਡਾ ਪੂਰਾ ਪਰਿਵਾਰ ਸ਼ੁਰੂ ਤੋਂ ਕਾਂਗਰਸ ਨਾਲ ਜੁੜਿਆ ਹੋਇਆ ਹੈ। ਹੁਣ ਵੀ ਸਾਨੂੰ ਕਾਂਗਰਸ ਦੇ ਲੀਡਰਸ਼ਿਪ ਦਾ ਥਾਪੜਾ ਹੈ। ਅਸੀਂ ਕਾਂਗਰਸ ਪਾਰਟੀ ਵੱਲੋਂ ਇਹ ਚੋਣ ਲੜ ਸਕੇ ਹਾਂ, ਕਿਉਂਕਿ ਮੌਜੂਦਾ ਸਰਕਾਰ ਹੈ, ਸਰਕਾਰ ਦੇ ਨਾਲ ਚੱਲਾਂਗੇ। ਜੋ ਵੀ ਪਿੰਡ ਵਾਸਤੇ ਕੋਈ ਸਕੀਮ ਗਰੀਬਾਂ ਵਾਸਤੇ, ਜਨਰਲ ਲੋਕਾਂ ਵਾਸਤੇ ਆਵੇਗੀ, ਉਹਨੂੰ ਪਿੰਡ ਨੂੰ ਅਧੂਰਾ ਨਹੀਂ ਰਹਿਣ ਦੇਵਾਂਗੇ, ਉਹ ਪੂਰਨ ਅਸੀਂ ਲਾਗੂ ਕਰਵਾਵਾਂਗੇ ਜੀ।
ਪਿਛਲੇ ਸਮੇਂ ਜਿਹੜੇ ਉਹ ਪੰਚਾਇਤ ਨੂੰ ਕਰੋੜਾਂ ਰੁਪਏ ਦੀਆਂ ਗ੍ਰਾਂਟਾਂ ਆਈਆਂ, ਉਹ ਵਿਕਾਸ ਕਾਰਜ ਹੋਏ ਪਿੰਡਾਂ ਦੇ ਅੰਦਰ?
ਪੈਸਾ ਲੱਗਿਆ ਪਿੰਡ 'ਤੇ ਜੀ, ਪਰ ਉਹਨੇ ਆਪਦੀ ਜਿਹੜੀ ਸਰਪੰਚ ਸੀ ਸਾਡੇ ਮੌਜੂਦਾ, ਉਹਨਾਂ ਨੇ ਆਪਦੇ ਹਿਸਾਬ ਨਾਲ ਪੈਸਾ ਲਾਇਆ। ਜੋ ਵੀ ਹੋਇਆ ਮੈਂ ਉਹਦੇ ਬਾਰੇ ਕੁਛ ਨਹੀਂ ਕਹਿਣਾ ਚਾਹੂੰਗਾ, ਉਹ ਲੋਕਾਂ ਦੇ ਸਾਹਮਣੇ ਹੈ ਜੀ। ਜਿਹੜੇ ਸਾਡੇ ਕੰਮ ਕੀਤੇ ਹੋਏ ਉਹ ਵੀ ਲੋਕਾਂ ਦੇ ਸਾਹਮਣੇ ਹੈ।
ਤੁਹਾਡੇ ਵੇਲੇ ਕਿੰਨੀ ਗ੍ਰਾਂਟ ਆਈ ਜੀ?
ਸਾਡੇ ਵੇਲੇ 2 ਕਰੋੜ ਦੇ ਲਗਭਗ ਅਸੀਂ ਪਿੰਡ 'ਤੇ ਗ੍ਰਾਂਟ ਲਾਈ, ਜਿਹਦੇ ਵਿੱਚੋਂ ਮੰਨ ਲਓ ਵੀ ਜਿਹੜੀ ਸਕੂਲ ਦੀ ਗ੍ਰਾਂਟ ਸੀ ਉਹ ਆਪਣੇ ਸਰਵ ਸਿੱਖਿਆ ਅਭਿਆਨ ਵੱਲੋਂ ਆਈ ਸੀ 52 ਲੱਖ ਰੁਪਇਆ ਜੀ। ਉਸ ਤੋਂ ਬਾਅਦ ਜਿਹੜੀ ਵਾਟਰ ਸਪਲਾਈ ਦੀ ਗ੍ਰਾਂਟ ਸੀ ਉਹ 18 ਲੱਖ ਰੁਪਇਆ ਮੰਨ ਲਓ ਸੈਂਟਰ ਸਾਨੂੰ ਕੇਂਦਰ ਸਰਕਾਰ ਵੱਲੋਂ ਹੋਈ ਸੀ, ਔਰ ਨਰੇਗਾ ਜਿਹੜਾ ਸਾਡਾ ਭਵਨ ਬਣਿਆ ਹੋਇਆ ਉਹ ਵੀ ਸਾਨੂੰ ਕੇਂਦਰ ਵੱਲੋਂ ਦਿੱਤੀ ਗਈ ਸੀ।
ਪਿੰਡ ਦੀ ਸਭ ਤੋਂ ਵੱਡੀ ਪਾਣੀ ਦੀ ਨਿਕਾਸੀ ਦਾ ਮਾਮਲਾ ਹੈ, ਉਹਦੇ ਬਾਰੇ ਕੋਈ ਅਧਿਐਨ ਕਰਿਆ ਵੀ?
ਉਹ ਅਸੀਂ ਕੀਤਾ, ਸਾਡੇ ਮੇਰੇ ਨਾਲ ਜੋ ਵੀ ਚੱਲ ਰਹੇ ਨੇ ਬੰਦੇ ਸਾਡੇ ਜਿਹੜੇ ਹੈਗੇ ਮੇਰੇ ਨਾਲ, ਅਸੀਂ ਉਹਨਾਂ ਨੂੰ ਡਿਵਾਈਡੇਸ਼ਨ ਕਰਕੇ ਜਿਹੜਾ ਇੱਕ ਸਾਫ਼ ਪਾਣੀ ਅਤੇ ਇੱਕ ਜਿਹੜਾ ਗੰਦਾ ਪਾਣੀ ਅਲੱਗ-ਅਲੱਗ ਕਰਕੇ ਉਹਦੇ ਵਾਸਤੇ ਅਸੀਂ ਯਤਨ ਕਰਾਂਗੇ ਵੀ ਉਹ ਜਿਹੜੀ ਸਮੱਸਿਆ ਦਾ ਹੱਲ ਕੀਤਾ ਜਾ ਸਕੇ।
ਕਿਉਂਕਿ ਇਹਨਾਂ ਚੋਣਾਂ ਦੇ ਵਿੱਚ ਜ਼ਿਆਦਾਤਰ ਲੋਕ ਕੁੱਦ ਤਾਂ ਪੈਂਦੇ ਆ, ਪਰ ਉਹਨਾਂ ਨੂੰ ਆਪਦੇ ਪਿੰਡ ਦੀਆਂ ਪ੍ਰਮੁੱਖ ਸਮੱਸਿਆਵਾਂ ਦਾ ਨਹੀਂ ਪਤਾ। ਇਸ ਤੋਂ ਇਲਾਵਾ ਹੋਰ ਪਿੰਡ ਦੀ ਕਿਹੜੀ ਸਮੱਸਿਆ?
ਹੋਰ ਸਾਡੇ ਪਿੰਡ ਦਾ ਜਿਹੜਾ ਮੇਨ ਰਸਤਾ ਹੈਗਾ ਜੀ, ਸਾਡੇ ਬੱਸ ਸਟੈਂਡ ਤੋਂ ਲੈ ਕੇ ਮੰਨ ਲਓ ਵੀ ਸੁਸਾਇਟੀ ਤੱਕ, ਉਹਦੀ ਜਿਹੜੀ ਹਾਲਤ ਹੈ ਪਿਛਲੇ ਮੰਨ ਲਓ 5 ਸਾਲਾਂ ਤੋਂ ਹੀ ਖਰਾਬ ਹੈ ਜੀ। ਉਹਦੇ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਮੈਂ ਜਦੋਂ ਵੀ ਮੰਨ ਲਓ ਵੀ ਸਾਨੂੰ ਜੇ ਟਾਈਮ ਮਿਲਦਾ, ਲੋਕ ਸਾਨੂੰ ਮੌਕਾ ਦਿੰਦੇ ਆ, ਤਾਂ ਅਸੀਂ ਉਹਨੂੰ ਪਹਿਲ ਦੇ ਆਧਾਰ 'ਤੇ ਹੱਲ ਕਰਾਂਗੇ ਜੀ।
ਸਰਦਾਰ ਬਲਦੇਵ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਚੋਣ ਦੇ ਬਾਰੇ?
ਇਸ ਚੋਣ ਦੇ ਬਾਰੇ ਜੀ ਅਸੀਂ ਪਹਿਲਾਂ ਇਹ ਜੋ ਮਹਿੰਦਰਪਾਲ ਜੀ, ਇਹਨਾਂ ਦੀ ਪਤਨੀ ਰਾਜਕਰਨੀ ਸਰਪੰਚੀ ਕਰੀ ਹੈ, ਉਹ ਇਹਨਾਂ ਨੇ ਬਹੁਤ ਹੀ ਵਧੀਆ ਪਾਰਟੀਆਂ ਤੋਂ ਉੱਪਰ ਉੱਠ ਕੇ ਜਿਹੜੇ ਪਿੰਡ ਦੇ ਵਿਕਾਸ ਕਰੇ ਨੇ, ਬਹੁਤ ਵਧੀਆ ਕੀਤੇ ਨੇ। ਹੁਣ ਵੀ ਅਸੀਂ ਸਾਰਿਆਂ ਨੇ ਇਹ ਮੰਨ ਕੇ ਚੱਲੇ ਹਾਂ ਵੀ ਜੋ ਪਿੰਡ ਦੇ ਵਿੱਚ ਨਸ਼ਾ, ਨੌਜਵਾਨਾਂ ਨੂੰ ਨਸ਼ਾ ਰਹਿਤ ਕਰਾਂਗੇ, ਪਿੰਡਾਂ ਦੇ ਵਿੱਚ ਰੁੱਖ ਲਾਉਣੇ, ਜੋ ਪਾਣੀ ਦੇ ਮਤਲਬ ਨਿਕਾਸ ਨੇ ਉਹਨਾਂ ਨੂੰ ਵਧੀਆ ਸੁਚੱਜੇ ਢੰਗ ਨਾਲ ਮਤਲਬ ਉਹਨਾਂ ਨੂੰ ਕਰਨਾ, ਬਾਕੀ ਜਿਹੜੇ ਸਕੂਲਾਂ ਦੇ ਵਿੱਚ ਜਿਵੇਂ ਬੱਚੇ ਪੜ੍ਹਦੇ ਨੇ ਉਹਨਾਂ 'ਤੇ ਦੇਖ ਰੇਖ ਕਰਨੀ, ਉਹ ਸਾਰੇ ਮਤਲਬ ਅਸੀਂ ਮਿਲ ਜੁਲ ਕੇ ਵੀ ਅਸੀਂ ਇੱਕ ਪਿੰਡ ਦਾ ਇੱਕ ਵਧੀਆ ਮਤਲਬ ਬਣਾ ਕੇ ਇੱਕ ਕਮੇਟੀ ਬਣਾਵਾਂਗੇ ਅਸੀਂ, ਜਿਵੇਂ ਵੀ ਆਪਾਂ 50 ਮੈਂਬਰੀ ਜਾਂ 25 ਮੈਂਬਰੀ ਨੌਜਵਾਨਾਂ ਦੀ ਵਧੀਆ, ਜਿਹੜੇ ਮਤਲਬ ਸਾਡੇ ਨਗਰ ਦੇ ਵਿੱਚ ਇੱਕ ਨਗਰ ਨੂੰ ਬਹੁਤ ਵਧੀਆ ਅਸੀਂ ਸਾਫ਼ ਸੁਥਰਾ, ਸਾਡੀ ਜਿਹੜੀ ਇੱਛਾ ਹੈ ਵੀ ਜੇ ਸਾਨੂੰ ਪਰਮਾਤਮਾ ਨੇ ਸਮਾਂ ਦਿੱਤਾ ਤਾਂ ਸਾਡੀ ਸਰਕਾਰ ਵੀ ਹੈ ਕਾਂਗਰਸ ਦੀ, ਤਾਂ ਅਸੀਂ ਇੱਕ ਬਹੁਤ ਵਧੀਆ ਨਗਰ ਨੂੰ ਇੱਕ ਮਤਲਬ ਇੱਕ ਸੁੰਦਰ ਨਗਰ ਬਣਾ ਦਾਂਗੇ। ਜੇ ਸਾਨੂੰ ਲੋਕਾਂ ਨੇ ਜਿਵੇਂ ਸਾਨੂੰ ਅੱਜ ਪੂਰਨ ਭਰੋਸਾ ਹੈ ਤਾਂ ਸਾਨੂੰ ਆਸਾਂ ਨੇ ਬਹੁਤ ਵੱਡੀਆਂ ਵੀ ਅਸੀਂ ਬਹੁਤ ਵੱਡੀ ਲੀਡ 'ਤੇ ਇੱਥੋਂ ਚੋਣ ਜਿੱਤਾਂਗੇ ਤੇ ਉਨੇ ਅਸੀਂ ਮਤਲਬ ਵੱਧ ਤੋਂ ਵੱਧ ਜ਼ੋਰ ਲਾ ਕੇ ਇਸ ਅਸੀਂ ਨਗਰ ਦੇ ਵਿੱਚ ਕੰਮ ਕਰਾਂਗੇ ਜੀ। ਸਾਰੇ ਅਸੀਂ ਮਿਲ ਕੇ ਕੰਮ ਕਰਾਂਗੇ, ਕੋਈ ਵੀ ਕੰਮ ਅਧੂਰਾ ਨਹੀਂ ਰਹਿਣ ਦੇਵਾਂਗੇ, ਨਾ ਕਿਸੇ ਗਰੀਬ ਦਾ, ਨਾ ਕੋਈ ਵੀ ਜਿਹੇ ਜਿਹੇ ਵਿਕਾਸ ਦੇ ਕੰਮ ਸਾਨੂੰ ਸਰਕਾਰ ਸਹਿਯੋਗ ਦੇਵੇ ਤੇ ਅਸੀਂ ਉਹਨਾਂ ਦਾ ਜਿਹੜਾ ਪੈਸਾ ਆਊਗਾ ਕੋਈ ਵੀ ਜਾਈ ਨਹੀਂ ਜਾਣ ਦੇਵਾਂਗੇ। ਇਕੱਲੇ ਇਕੱਲੇ ਪੈਸੇ ਦਾ ਹਿਸਾਬ ਕਿਤਾਬ ਵਧੀਆ ਢੰਗ ਨਾਲ ਪੈਸਾ ਲਾਵਾਂਗੇ।
ਇਸ ਚੋਣਾਂ ਦੇ ਵਿੱਚ ਜੋ ਹੁਣ ਤੱਕ ਗੱਲ ਸਾਹਮਣੇ ਆਈ ਆ, ਉਹ ਧਰਮ ਦੇ ਨਾਂ ਤੇ, ਜਾਤੀ ਦੇ ਨਾਂ ਤੇ ਜਾਂ ਚੋਣਾਂ ਲੜੀਆਂ ਜਾ ਰਹੀਆਂ ਨੇ, ਇਹਦੇ ਬਾਰੇ ਵੀ ਕੀ ਕਹਿਣਾ ਚਾਹੋਗੇ?
ਵੈਸੇ ਕੋਈ ਇਹ ਜਾਤੀ ਦੇ ਬਾਰੇ ਕੋਈ ਆਪਦੇ ਦੇਖੋ, ਹਰ ਇੱਕ ਦਾ ਰਾਈਟ ਬਣਦਾ ਜੀ ਚੋਣ ਲੜਨਾ, ਉਹ ਆਪਦੀ ਰਾਈਟ ਤੇ ਕੋਈ ਵੀ ਖੜਾ ਹੋ ਸਕਦਾ ਹੈ, ਕਿਸੇ ਨੂੰ ਵੀ ਆਪਾਂ ਰੋਕ ਨਹੀਂ ਸਕਦੇ ਕਿਉਂਕਿ ਕਾਨੂੰਨ ਹੈ। ਵੈਸੇ ਇੱਥੇ ਜਿਹੜੀ ਇਹ ਚੋਣ ਹੈ ਇੱਕ ਸਾਂਝੀ ਸਾਰੇ ਲੋਕਾਂ ਦੀ ਸਮੁੱਚੀ ਚੋਣ ਹੈ। ਲੋਕਾਂ ਨੇ ਦੇਖਣਾ ਵੀ ਸਾਡੇ ਲੋਕਾਂ ਦੇ ਕੰਮ ਕਿਹੜਾ ਨੁਮਾਇੰਦਾ ਆਊਗਾ, ਕਿਹੜਾ ਲੋਕਾਂ ਦੇ ਵਿੱਚ ਪਹਿਲਾਂ ਵਿਚਰਿਆ, ਕਿਹੜਾ ਵਧੀਆ ਕੰਮ ਕਰਦਾ। ਇਹ ਲੋਕਾਂ ਦੇ ਹੱਥ 'ਚ ਹੈ ਜੀ। ਜਿਹੜਾ ਵੈਸੇ ਜਾਤੀਵਾਦ ਇੱਥੇ ਹਜੇ ਤੱਕ ਕੋਈ ਨਹੀਂ ਹੈ, ਕੋਈ ਜਾਤੀਵਾਦ ਤੇ ਵੈਸੇ ਇੱਥੇ ਕੋਈ ਲੜਾਈ ਨਹੀਂ ਲੜ ਰਿਹਾ, ਸਾਰੇ ਲੋਕ ਸਮੁੱਚੀ ਚੋਣ ਲੜ ਰਹੇ ਨੇ ਵੀ ਅਸੀਂ ਮਤਲਬ ਜਿਹੜੀ ਸਾਡੀ ਚੋਣ ਹੈ ਵੀ ਭਾਈ ਸਾਨੂੰ ਜਿਹੜਾ ਸਾਡੇ ਚੋਂ ਵਧੀਆ ਬੰਦਾ ਲੋਕਾਂ ਨੇ ਦੇਖਣਾ ਵੀ ਕਿਹਨੂੰ ਚੁਣਨਾ।
ਇਸ ਕਰਕੇ ਵੀ ਕੋਈ ਜਾਤੀਵਾਦ ਹਜੇ ਇੱਥੇ ਨਹੀਂ ਹੈ। ਜਿਹੜੀ ਚੋਣ ਹੈ ਸਾਰੀ ਸਮੁੱਚੀ ਲੜੀ ਜਾ ਰਹੀ ਹੈ।
ਸਰਪੰਚੀ ਦੀ ਚੋਣ ਲਈ ਸਿਆਸੀ ਪਿੜ 'ਚ ਉਤਰੇ ਸ਼੍ਰੀਮਤੀ ਰਾਜਕਰਨੀ ਕੌਰ, ਤੁਸੀਂ ਵੀ ਕੀ ਕਹਿਣਾ ਚਾਹੋਗੇ?
ਬਸ ਅਸੀਂ ਤਾਂ ਇਹੀ ਕਹਿੰਦੇ ਹਾਂ, ਜਿਵੇਂ ਸਾਡੇ ਨਾਲ ਵੋਟਰ ਚੱਲਦੇ ਨੇ, ਵਧੀਆ ਸਾਨੂੰ ਸਹਿਯੋਗ ਦਿੰਦੇ ਨੇ, ਅਸੀਂ ਇਹਨਾਂ ਦੇ ਨਾਲ ਵਧੀਆ ਚੱਲਾਂਗੇ ਇਸੇ ਤਰ੍ਹਾਂ ਹੀ।
ਮਹਿੰਦਰਪਾਲ ਜੀ, ਕੀ ਕਹਿਣਾ ਚਾਹੋਗੇ? ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਅਸੀਂ ਅਪੀਲ ਕਰਦੇ ਹਾਂ ਵੀ ਸਾਡੇ ਕੰਮ ਦੇਖਣ, ਸਾਡਾ ਮੰਨ ਲਓ ਸੁਭਾਅ ਦੇਖਣ ਵੀ ਅਸੀਂ ਕਿਸੇ ਨਾਲ ਅੱਜ ਤੱਕ ਕੋਈ ਸਾਡੇ ਕੋਲ ਗਰੀਬ ਅਮੀਰ ਆਇਆ ਸਾਡੇ ਦਰ 'ਤੇ, ਅਸੀਂ ਕਿਸੇ ਨੂੰ ਮੋੜਿਆ ਨਹੀਂ, ਚਾਹੇ ਉਹਦਾ ਨਿੱਜੀ ਕੰਮ ਸੀ ਚਾਹੇ ਕੋਈ ਸਾਂਝਾ ਕੰਮ ਸੀ, ਵੀ ਉਹ ਵੋਟਰ ਜ਼ਰੂਰ ਸੋਚ ਕੇ ਵੋਟ ਪਾਉਣ।
ਜਥੇਦਾਰ ਬੂਟਾ ਸਿੰਘ ਜੋ ਟਕਸਾਲੀ ਸੀਨੀਅਰ ਕਾਂਗਰਸੀ ਆਗੂ ਵਜੋਂ ਜਾਣੇ ਜਾਂਦੇ ਨੇ ਪਿੰਡ ਅੰਦਰ, ਖੇਤਰ ਅੰਦਰ ਪੂਰੇ, ਇਹਨਾਂ ਬਾਰੇ ਵੀ, ਇਹਨਾਂ ਤੋਂ ਵੀ ਪੁੱਛਾਂਗੇ ਵੀ ਕਿਹੋ ਜਿਹਾ ਮਾਹੌਲ ਹੈ ਵੋਟਾਂ ਦਾ।
ਮਾਹੌਲ ਵੋਟਾਂ ਦਾ ਹੈਗਾ ਜੀ ਜਿਹੜਾ ਜਦੋਂ ਬਿਗਲ ਇਲੈਕਸ਼ਨਾਂ ਦਾ ਵਜਾਇਆ, ਸਰਕਾਰ ਨੇ ਕਿਹਾ ਵੀ ਪੰਚਾਇਤਾਂ ਕਾਂਗਰਸ ਦੀਆਂ ਬਣਨਗੀਆਂ। ਪਹਿਲਾਂ ਬਲਾਕ ਸੰਮਤੀ ਦੀਆਂ ਚੋਣਾਂ ਕਰਾਤੀਆਂ, ਉਹਨਾਂ ਦੇ ਵਿੱਚ ਜਿਹੜੇ ਚੋਣ ਨਿਸ਼ਾਨ ਸੀ ਉਹ ਦਿੱਤੇ ਗਏ। ਅਸੀਂ ਇੱਥੋਂ ਕਾਂਗਰਸ ਦਾ ਬਲਾਕ ਸੰਮਤੀ ਮੈਂਬਰ ਅਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿਤਾ ਕੇ ਭੇਜਿਆ। ਉਹ ਤੋਂ ਬਾਅਦ ਪੰਚਾਇਤ, ਨਗਰ ਪੰਚਾਇਤ ਦੀਆਂ ਚੋਣਾਂ ਆ ਗਈਆਂ। ਇਹਦੇ ਵਿੱਚ ਆਜ਼ਾਦ ਉਮੀਦਵਾਰਾਂ ਦੇ ਤੌਰ 'ਤੇ ਚੋਣ ਲੜੀ ਜਾਂਦੀ ਆ। ਚੋਣ ਲੜਨ ਵਾਸਤੇ ਕਾਂਗਰਸ ਦੇ ਨੁਮਾਇੰਦੇ ਖੜ੍ਹੇ ਕਰੇ ਜਾਂਦੇ ਆ। ਉਹਦੇ ਵਿੱਚ ਸਾਰੇ ਨਗਰ ਦੇ ਜਿਹੜੇ ਵਰਕਰ ਸੀਗੇ, ਟਕਸਾਲੀ ਕਾਂਗਰਸੀ ਸੀਗੇ, ਉਹਨਾਂ ਨੇ ਰਾਜਕਰਨੀ ਜੀ ਨੂੰ ਖੜ੍ਹਾ ਕੀਤਾ। ਇਹਨਾਂ ਨੂੰ ਚੁਣ ਲਿਆ ਕਿ ਆਪਣੇ 5 ਸਾਲ ਪਹਿਲਾਂ ਵਧੀਆ ਕੰਮ ਕੀਤੇ ਇਹਨਾਂ ਨੇ, ਆਪਾਂ ਹੁਣ ਵੀ ਰਾਜਕਰਨੀ ਨੂੰ ਸਰਪੰਚ ਬਣਾਈਏ ਤਾਂ ਕਿ ਜਿਹੜਾ ਹੈਗਾ ਸਾਡਾ ਪੱਖੋਂ ਨਗਰ ਹੈ, ਇਹ ਜਨਾਨੀਆਂ ਔਰਤਾਂ ਵਾਸਤੇ ਆਇਆ ਸੀਗਾ। ਇਸ ਕਰਕੇ ਇਹਨਾਂ ਦੀ ਵਾਰੀ ਫੇਰ ਲੱਗ ਗਈ ਹੈ ਵੀ ਇਹਨਾਂ ਨੇ 5 ਸਾਲ ਪਹਿਲਾਂ ਵਧੀਆ ਕੰਮ ਕੀਤੇ, ਲੋਕਾਂ ਨਾਲ ਗਰੀਬਾਂ ਨਾਲ ਵਧੀਆ ਵਰਤਾਓ ਰੱਖਿਆ ਅਤੇ ਜਿੱਥੇ ਪਟਵਾਰਖਾਨੇ ਖਾਤਰ ਕਿਸਾਨ ਰੁਲਦੇ ਸੀ ਪਟਵਾਰਖਾਨੇ ਬਣਵਾਏ ਜਾਂ ਪ੍ਰਾਇਮਰੀ ਸਕੂਲ ਬਣਵਾਏ, ਹੋਰ ਕਾਫੀ ਵਾਟਰ ਵਾਸਾਂ ਦੇ ਕੰਮ ਕਰਾਏ। ਇਹਨਾਂ ਕੰਮਾਂ ਨੂੰ ਦੇਖ ਕੇ ਜਿਹੜੇ ਕਾਂਗਰਸ ਦੇ ਸਿਆਣੇ ਸੁਲਝੇ ਆਗੂ ਸੀਗੇ ਪਿੰਡ ਪੱਖੋ ਕਲਾਂ ਦੇ, ਉਹਨਾਂ ਨੇ ਇਹ ਮਤਾ ਪਾਇਆ ਕਿ ਆਪਾਂ ਦੁਬਾਰਾ ਫੇਰ ਰਾਜਕਰਨੀ ਨੂੰ ਆਪਾਂ ਸਰਪੰਚ ਬਣਾਈਏ ਤਾਂ ਕਿ ਆਪਾਂ ਸਾਰੇ ਨਾਲ ਚੱਲੀਏ। ਇਸ ਕਰਕੇ ਜਿਹੜਾ ਨਗਰ ਦੇ ਕਾਂਗਰਸੀ ਆਗੂਆਂ ਨੇ ਇਹ ਇੱਥੋਂ ਦਾ ਇਹ ਜੋ ਲਿਆ ਹੈਗਾ ਸਰਪੰਚ ਬਣਾਉਣ ਦਾ ਨਿਯਮ, ਅਤੇ ਮੈਂ ਵੀ ਜ਼ਿਲ੍ਹਾ ਕਾਂਗਰਸ ਦਾ ਮੀਤ ਪ੍ਰਧਾਨ ਹੋਣ ਦੇ ਨਾਤੇ ਪ੍ਰਦੇਸ਼ ਕਾਂਗਰਸ ਵੱਲੋਂ ਜਿੰਨਾ ਵੀ ਯਤਨ ਹੋਇਆ ਮੈਂ ਕਾਂਗਰਸ ਵੱਲੋਂ ਇਹਨਾਂ ਨੂੰ ਬਹੁਮਤ ਦੇਵਾਂਗਾ ਅਤੇ ਮੈਂ ਇਹਨਾਂ ਦੇ ਨਾਲ ਸਹਿਮਤ ਹਾਂ। ਸੋ ਇਹ ਮੈਂ ਵੋਟਰਾਂ ਨੂੰ ਵੀ ਇਹੀ ਗੱਲ ਕਹਿਣੀ ਚਾਹੁੰਦਾ ਕਿ ਦੇਖੋ, ਜਿਹੜੀ ਜਾਤੀ ਪੱਧਰ ਵਾਲੀ ਗੱਲ ਹੁੰਦੀ ਹੈ ਉਹ ਇੱਥੇ ਕੋਈ ਨਗਰ ਪੰਚਾਇਤਾਂ ਦੇ ਵਿੱਚ ਜਾਂ ਇੱਦਾਂ ਦੀ ਗੱਲਾਂ ਨਹੀਂ ਹੁੰਦੀਆਂ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਜਿਹੜਾ ਹੈਗਾ ਮਹਾਂ ਪੰਚਾਇਤ ਵਾਲਮੀਕ ਸਮਾਜ ਦਾ 3 ਜ਼ਿਲ੍ਹਿਆਂ ਦਾ ਇੰਚਾਰਜ ਹਾਂ।
ਹਾਲਾਂਕਿ ਜਿੱਥੇ ਸਮਾਜ ਨੂੰ ਲੋੜ ਪੈਂਦੀ ਆ ਕੰਮ ਦੀ, ਉੱਥੇ ਸਮਾਜ ਦੇ ਨਾਲ ਵੀ ਖੜ੍ਹਦੇ ਆ। ਜਿੱਥੇ ਕੋਈ ਨਗਰਾਂ ਦੀ ਸਾਰੇ ਸਮੁੱਚੇ ਇੱਥੇ ਜਾਤੀਆਂ ਰਹਿੰਦੀਆਂ ਹੁੰਦੀਆਂ, ਸਾਰੇ ਧਰਮਾਂ ਦੇ ਲੋਕ ਰਹਿੰਦੇ ਹੁੰਦੇ ਆ। ਇਸ ਕਰਕੇ ਮੈਂ ਨਗਰ ਦੇ ਲੋਕਾਂ ਨੂੰ ਅਪੀਲ ਕਰੂੰਗਾ ਵੀ ਜਿਹੜੀ ਇਹ ਵੋਟ ਹੈ, ਇਹ ਆਪਾਂ ਆਪਦੇ ਤੌਰ 'ਤੇ ਚੰਗੇ ਬੰਦੇ ਨੂੰ ਪਾਉਣੀ ਹੁੰਦੀ ਹੈ, ਜਿਹੜਾ ਕਿ ਬੰਦਾ ਕੋਈ ਵਿਕਾਸ ਦੇ ਕੰਮ ਕਰਦਾ ਹੋਵੇ, ਕਿਸੇ ਗਰੀਬ ਅਮੀਰ ਦੇ ਕੰਮ ਆਉਂਦਾ ਹੋਵੇ। ਸੋ ਇਹ ਮੈਂ ਮਹਿੰਦਰਪਾਲ ਜੀ ਨੂੰ ਬਹੁਮਤ ਦੇਣ ਵਾਸਤੇ ਲੋਕਾਂ ਨੂੰ ਕਹੂੰਗਾ ਕਿ ਵੀ ਇਹ ਵਧੀਆ ਬੰਦੇ ਨੇ, ਇਹਨਾਂ ਨੂੰ ਜਿਤਾਉਣ ਖਾਤਰ ਤੁਸੀਂ ਵੋਟਾਂ ਪਾਓ ਵੱਧ ਤੋਂ ਵੱਧ। ਮੈਂ ਸਾਰੇ ਵਾਰਡਾਂ ਦੇ ਵਿੱਚ ਜਿਹੜੇ ਕਾਂਗਰਸ ਦੇ ਮੈਂਬਰ ਖੜ੍ਹੇ ਆ ਪੰਚਾਇਤ, ਨਗਰ ਪੰਚਾਇਤ ਦੇ, ਉਹਨਾਂ ਨੂੰ ਵੀ ਕਹੂੰਗਾ ਕਿ ਵੀ ਜਿਹੜੇ ਨਗਰ ਪੰਚਾਇਤ ਵਿੱਚ ਪਹਿਲਾਂ ਤੋਂ ਲਾ ਕੇ ਸੇਵਾ ਕਰ ਰਹੇ ਨੇ ਵਰਕਰ ਕਾਂਗਰਸ ਦੇ, ਉਹਨਾਂ ਨੂੰ ਵੀ ਜਿੱਤਿਆ ਕੇ ਇਹਨਾਂ ਦੇ ਨਾਲ ਮੈਂਬਰ ਬਣਾਓ। ਮੈਂ ਇਹੀ ਅਪੀਲ ਕਰੂੰਗਾ।
ਇਹ ਸਨ ਸਰਦਾਰ ਬੂਟਾ ਸਿੰਘ ਜੀ ਖਾਲਸਾ। ਲੁਭਾਸ਼ ਸਿੰਗਲਾ ਦੇ ਨਾਲ ਕੁਮਾਰ ਵਿਸ਼ਵਜੀਤ, ਗੁਰਪ੍ਰੀਤ ਸਿੰਘ, ਬਰਨਾਲਾ।